ਜੀ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲੱਗਾ ਹੋਇਆ ਆਪਣਾ ਗੋਪਾਲ ਮੰਦਰ 'ਚ?
ਦੇਖੋ, ਸ਼੍ਰੀ ਗੋਪਾਲ ਮੰਦਰ ਇਹ ਸੰਸਥਾ ਬਹੁਤ ਵਧੀਆ ਤੇ ਬੜੀ ਵਧੀਆ ਤਰੀਕੇ ਨਾਲ ਬਣੀ ਆ। ਇਹਨਾਂ ਨੇ ਵੇਖੋ ਗੋਪਾਲ ਮੰਦਰ ਦੇ ਵਿੱਚੋਂ ਮਿਹਨਤ ਕਰਕੇ ਲੋਕਾਂ ਦੇ ਨਾਲ ਮਿਲ ਜੁਲ ਕੇ ਇੱਕ ਮਿੰਨੀ ਹਸਪਤਾਲ ਤਿਆਰ ਕਰ ਦਿੱਤਾ। ਵੇਖੋ ਮਿੰਨੀ ਹਸਪਤਾਲ, ਵੇਖੋ ਲੋਕ ਹਰ ਤਰ੍ਹਾਂ ਦਾ ਇਲਾਜ ਕਰਾ ਰਹੇ ਨੇ। ਕਿਸੇ ਨੂੰ ਕਿਸੇ ਤਰੀਕੇ ਦੀ ਮੁਸ਼ਕਲ ਆ, ਕਿਸੇ ਨੂੰ ਕਿਸੇ ਤਰੀਕੇ ਦੀ ਮੁਸ਼ਕਲ ਆ, ਇਹ ਹਰ ਮੁਸ਼ਕਲਾਂ ਹੱਲ ਕਰਦੇ ਨੇ। ਕੰਪਿਊਟਰ ਇੱਥੇ ਲੱਗੇ ਦੇ ਨੇ। ਵੇਖੋ ਕਿਸੇ ਨੇ ਕੋਈ ਟੈਸਟ ਕਰਾਉਣਾ ਵਾ, ਵੇਖੋ ਮੁਫਤ ਮੁਫਤ ਹੁੰਦਾ ਪਿਆ। ਜਿਹੜਾ ਟੈਸਟ 500 ਦਾ ਜਾਂ 5000 ਦਾ ਹੁੰਦਾ ਵਾ, ਇਹ ਤੇ 500 ਦਾ ਜਾਂ 100 ਰੁਪਏ ਦਾ ਮਿਨੀਮਮ ਚਾਰਜ ਲੈਂਦੇ ਪਏ ਨੇ। ਇੱਥੇ ਹਰ ਤਰ੍ਹਾਂ ਦੀ ਮਸ਼ੀਨਾਂ ਲੱਗੀਆਂ ਵਾ। ਕਿਸੇ ਨੂੰ ਕੋਈ ਜ਼ਿਆਦਾ ਨੁਕਸ ਪੈਂਦਾ ਵੇ, ਉਹਨਾਂ ਦੀ ਵੀ ਮਦਦ ਕਰਦੇ ਨੇ। ਵੇਖੋ ਇਹ ਸੰਸਥਾ ਐਡੀ ਵਧੀਆ ਸੰਸਥਾ ਵਾ। ਮੈਂ ਹੋਰ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਬੜੀਆਂ ਸੰਸਥਾ ਸ਼ਹਿਰ 'ਚ ਮੰਦਰ ਵੀ ਆ, ਗੁਰਦੁਆਰੇ ਵੀ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਮੈਂ ਇਸ ਤਰ੍ਹਾਂ ਹੀ ਮਿੰਨੀ ਹਸਪਤਾਲ, ਛੋਟੇ ਹਸਪਤਾਲ ਬਣਾ ਦਿਓ, ਲੋਕਾਂ ਦੀ ਸੇਵਾ ਹੋਵੇ। ਵੇਖੋ ਜਿਹੜੀ ਦਵਾਈਆਂ ਦੁਨੀਆਂ ਬਹੁਤ ਮਹਿੰਗੀਆਂ ਹੁੰਦੀਆਂ ਵਾ, ਲੋਕੀ ਇਲਾਜ ਕੋਲ ਬਹੁਤ ਮੁਸ਼ਕਲ ਹੁੰਦੀ ਆ ਇਲਾਜ ਕਰਾਉਣ ਲੱਗਿਆ। ਇਸ ਤਰ੍ਹਾਂ ਹੀ ਵੇਖੋ ਇਹ ਗੋਪਾਲ ਮੰਦਰ ਵਾਲਿਆਂ ਦਾ, ਸੰਸਥਾ ਦਾ, ਸਾਰਿਆਂ ਦਾ ਮੈਂ ਬੜਾ ਧੰਨਵਾਦੀ ਹਾਂ। ਪਰਮਾਤਮਾ ਵੇਖੋ ਇਹਨਾਂ ਨੂੰ ਹੋਰ ਇਸ ਤਰ੍ਹਾਂ ਹੀ ਲੋਕ ਸਹਿਯੋਗ ਕਰਨ ਤੇ ਹੋਰ ਜੰਗੀ ਪੱਧਰ ਤੇ ਹੋਰ ਕਰਨ। ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ, ਮੰਦਰ ਵਾਲਿਆਂ ਨੂੰ ਚੜ੍ਹਦੀ ਕਲਾ।
ਠੀਕ ਹੈ ਜੀ।
ਜੈ ਸ਼੍ਰੀ ਕ੍ਰਿਸ਼ਨਾ। ਮੈਂ ਕੈਲਾਸ਼ ਕਲਰ, ਪ੍ਰੈਜ਼ੀਡੈਂਟ ਸ਼੍ਰੀ ਗੋਪਾਲ ਮੰਦਰ ਕਮੇਟੀ।
ਹਾਂਜੀ।
ਅੱਜ ਦੇ ਫ੍ਰੀ ਮੈਡੀਕਲ ਕੈਂਪ ਵਿੱਚ ਆਏ ਹੋਏ ਚੀਫ ਗੈਸਟ ਸ਼੍ਰੀ
ਜੀ। ਰਹਿਣ ਨਹੀਂ ਪਤਾ ਲੱਗਦਾ।
ਅਸ਼ਵਨੀ ਸ਼ਰਮਾ ਜੀ, ਪ੍ਰਧਾਨ ਕਾਂਗਰਸ ਕਮੇਟੀ ਅੰਮ੍ਰਿਤਸਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਮੰਦਰ ਵਿੱਚ ਪਹੁੰਚੇ। ਔਰ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੰਦਰ ਕਮੇਟੀ ਵੱਲੋਂ ਨਿਰੰਤਰ ਮੈਡੀਕਲ ਕੈਂਪ, ਫ੍ਰੀ ਮੈਡੀਕਲ ਕੈਂਪ ਲਗਾਏ ਜਾਂਦੇ ਹਨ, ਜਿਸ ਵਿੱਚ ਇਹ ਅੱਠਵਾਂ ਮੈਡੀਕਲ ਕੈਂਪ ਹੈ। ਇਸ ਵਿੱਚ ਨਾਮੀ ਡਾਕਟਰ ਜਿਸ ਡਾਕਟਰ ਇਸ਼ਾਨ ਮਿੱਤਲ।
ਕਿਉਂ? ਉਹ ਕੱਢ ਦੂੰ।
ਇਸ਼ਾਨ ਮਿੱਤਲ ਜੋ ਡੀਐਮ, ਐਮਡੀ, ਡੀਐਮ ਗੈਸਟ੍ਰੋ ਦੇ ਸਪੈਸ਼ਲਿਸਟ ਨੇ, ਉਹ ਅੱਜ ਮਰੀਜ਼ਾਂ ਦਾ ਫ੍ਰੀ ਇਲਾਜ ਕਰ ਰਹੇ ਹਨ। ਔਰ ਇਸ ਦੇ ਨਾਲ ਹੀ ਇਹ ਹਰ ਸੰਡੇ 10 ਤੋਂ 12 ਤੱਕ ਮਰੀਜ਼ਾਂ ਦੀ ਜਾਂਚ ਕਰਦੇ ਨੇ, ਜੋ ਕਿ ਫ੍ਰੀ ਜਾਂਚ ਕਰਦੇ ਨੇ। ਇਸ ਦੇ ਨਾਲ ਨਾਲ ਹੀ ਮੰਦਰ ਦੇ ਵਿੱਚ ਸਕਿਨ ਸਪੈਸ਼ਲਿਸਟ ਔਰ ਆਰਥੋ ਦੇ ਡਾਕਟਰ ਹਰ ਇੱਕ ਵੀਰਵਾਰ ਸਕਿਨ ਸਪੈਸ਼ਲਿਸਟ ਸਵੇਰੇ 10 ਤੋਂ ਲੱਗ ਕੇ 1 ਵਜੇ ਤੱਕ ਔਰ ਸੈਚਰਡੇ ਔਰ ਆਰਥੋ ਦੇ ਉਹ 10 ਤੋਂ ਲੱਗ ਕੇ 12 ਵਜੇ ਤੱਕ ਮਰੀਜ਼ਾਂ ਦੀ ਫ੍ਰੀ ਜਾਂਚ ਕਰਦੇ ਹਨ। ਔਰ ਮੰਦਰ ਕਮੇਟੀ ਵੱਲੋਂ ਇਸ ਦੇ ਨਾਲ ਨਾਲ ਹੀ ਦਵਾਈਆਂ ਜਿਹੜੀਆਂ ਮਰੀਜ਼ਾਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਹਨ ਔਰ ਸਾਰੇ ਹੀ ਲੋਕੀ ਇਸ ਦਾ ਭਰਪੂਰ ਫਾਇਦਾ ਉਠਾ ਰਹੇ ਹਨ। ਔਰ ਮੈਂ ਸਾਰੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਮੰਦਰ ਪਹੁੰਚ ਕੇ ਇਸ ਜਦੋਂ ਵੀ ਕੈਂਪ ਲੱਗਦਾ, ਇਸ ਸਹੂਲਤ ਦਾ ਫਾਇਦਾ ਉਠਾਓ। ਇਸ ਦੇ ਨਾਲ ਨਾਲ ਹੀ ਮੰਦਰ ਵੱਲੋਂ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਮੰਦਰ ਕਮੇਟੀ ਵੱਲੋਂ ਭਗਤਾਂ ਦੇ ਸਹਿਯੋਗ ਦੇ ਨਾਲ ਇਹ ਮੰਦਰ ਵਿੱਚ 60 ਕਿਲੋਵਾਟ ਦਾ ਜਨਰੇਟਰ ਲਾਇਆ ਗਿਆ ਹੈ। ਇਸ ਦੇ ਨਾਲ ਹੀ ਜਦੋਂ ਬਜ਼ੁਰਗ ਇਸੇ ਪ੍ਰੋਗਰਾਮ ਤੇ ਮੰਦਰ ਵਿੱਚ ਆਉਂਦੇ ਹਨ ਤੇ ਉਹਨਾਂ ਦੀ ਬਹਿਣ ਦੀ ਵਿਵਸਥਾ ਵਾਸਤੇ ਆਪਾਂ ਸੈਟੀਆਂ ਦਾ ਅਰੇਂਜਮੈਂਟ ਕੀਤਾ ਗਿਆ ਹੈ।
ਜੇ ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਇਹਨਾਂ ਦੇ ਇਸ ਵਿੱਚ ਯੋਗਦਾਨ ਪਾਇਆ ਹੈ, ਮੈਂ ਉਹਨਾਂ ਦਾ ਹੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਕਾਮਨਾ ਕਰਦਾ ਵੀ ਇਸ ਤਰ੍ਹਾਂ ਹੀ ਮੰਦਰ ਨੂੰ ਸਾਰੇ ਪਬਲਿਕ ਸਹਿਯੋਗ ਦਿੰਦੀ ਰਹੇ ਤੇ ਅਸੀਂ ਅਗਾਂਹ ਇਸ ਤਰ੍ਹਾਂ ਹੀ ਮੰਦਰ ਨੂੰ ਮਤਲਬ ਸਹੂਲਤਾਂ ਦਿੰਦੇ ਰਹੀਏ। ਔਰ ਇਹਦੇ ਨਾਲ ਹੀ ਦੱਸਣਾ ਚਾਹੁੰਦਾ ਕਿ ਹੁਣ ਮੰਦਰ ਵਿੱਚ ਅਸੀਂ ਨਵਾਂ ਵੀ ਸਿਸਟਮ ਸ਼ੁਰੂ ਕਰ ਰਹੇ ਹਾਂ, ਫਿਜ਼ੀਓਥੈਰੇਪੀ ਜਿਹੜੀ ਆ ਅਸੀਂ ਸਟਾਰਟ ਕਰ ਰਹੇ ਹਾਂ। ਇਹਦੇ ਨਾਲ ਹੀ ਦੂਸਰੀ ਮੰਦਰ ਵੱਲੋਂ ਅਸੀਂ ਫ੍ਰੀ ਰਾਸ਼ਨ, ਵਿਡੋ ਫ੍ਰੀ ਰਾਸ਼ਨ ਵੀ ਸ਼ੁਰੂ ਕਰ ਰਹੇ ਹਾਂ, ਉਹ ਵੀ ਥੋੜ੍ਹੇ ਸਮੇਂ 'ਚ ਕਰ ਰਹੇ ਹਾਂ।
ਉਹ ਪਾਸ ਕਰ ਭਰਾ, ਰਾਮ ਰਾਮ ਚੱਲ ਹੋ ਗਈ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਇਹਨੂੰ ਵੱਧ ਤੋਂ ਵੱਧ ਸਹਿਯੋਗ ਕਰੋ, ਅਸੀਂ ਮੰਦਰ ਨੂੰ ਹੋਰ ਵੀ ਅੱਗੇ ਲੈ ਕੇ ਜਾਈਏ। ਜੈ ਸ਼੍ਰੀ ਕ੍ਰਿਸ਼ਨ।
ਇਹ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ ਉਚੇਚੇ ਤੌਰ ਤੇ ਆਏ ਜੀ।
ਹਾਂ, ਇਹਨਾਂ ਦਾ ਮੈਂ ਮੰਦਰ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਆਪਣਾ ਕੀਮਤੀ ਸਮਾਂ ਕੱਢ ਕੇ ਮੰਦਰ ਵਿੱਚ ਪਹੁੰਚ ਕੇ ਇਹ ਕੈਂਪ ਦਾ ਉਦਘਾਟਨ ਕੀਤਾ।
ਧੰਨਵਾਦ। ਪ੍ਰਧਾਨ ਜੀ, ਆਪਣਾ ਨਾਮ ਬੋਲ ਕੇ ਕੀ ਕਹਿਣਾ ਚਾਹੋਗੇ ਅੱਜ ਕੈਂਪ ਦੇ ਬਾਰੇ?
ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਸ਼੍ਰੀ ਗੋਪਾਲ ਮੰਦਰ ਕਮੇਟੀ 'ਚ ਸੇਵਾਦਾਰ ਹਾਂ। ਜਿਵੇਂ ਪ੍ਰਭੂ ਵੱਲੋਂ ਵੀ ਇਹ ਗੱਲ ਦੱਸੀ ਜਾ ਰਹੀ ਹੈ ਕਿ ਮਾਨਵਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਔਰ ਖਾਸ ਕਰਕੇ ਲੋਕਾਂ ਦੇ ਹੈਲਥ ਦੀ, ਉਹਨਾਂ ਦੀ ਸਿਹਤ ਦੀ ਜਿਹੜੀ ਇਹ ਸੁਵਿਧਾ ਕਰਨੀ ਸਭ ਤੋਂ ਉੱਤਮ ਹੈ। ਉਸ ਲੜੀ ਅਨੁਸਾਰ ਸਾਡੇ ਗੋਪਾਲ ਮੰਦਰ ਵੱਲੋਂ ਸਾਡੇ ਪ੍ਰਧਾਨ ਸ਼੍ਰੀ ਕੈਲਾਸ਼ ਕਲਨ ਜੀ, ਸਾਡੇ ਪੈਟਰਨ ਸਾਹਿਬ ਸ਼੍ਰੀ ਵਿਨੋਦ ਨੰਦ ਜੀ, ਉਹਨਾਂ ਦੇ ਨਾਲ ਸਾਰੀ ਕਮੇਟੀ ਪੂਰੇ ਅਸੀਂ ਦਿਨ ਰਾਤ ਮਿਹਨਤ ਕਰਕੇ ਗੋਪਾਲ ਮੰਦਰ ਦੇ ਅੰਦਰ ਔਰ ਸਾਰੇ ਭਗਤਾਂ ਦੇ ਸਹਿਯੋਗ ਨਾਲ, ਜਿਹੜੇ ਜਿਹੜੇ ਸਹਿਯੋਗ ਕਰਦੇ ਆ ਮੰਦਰ ਦੇ ਵਿੱਚ, ਕਿਸੇ ਕਿਸਮ ਦਾ ਵੀ ਕਿਸੇ ਨੇ ਕੋਈ ਸਹਿਯੋਗ ਕੀਤਾ, ਅਸੀਂ ਸਾਰਿਆਂ ਦਾ ਸਿਰ ਨਿਵਾ ਕੇ ਬਹੁਤ ਧੰਨਵਾਦ ਕਰਦੇ ਹਾਂ। ਔਰ ਪ੍ਰਧਾਨ ਜੀ ਦਾ ਤੇ ਖਾਸ ਕਰਕੇ ਕਹਿੰਦੇ ਆ ਕਿ ਇਹਨਾਂ ਦਾ ਇੱਕ ਆਪਣਾ ਮਨ ਆ ਕਿ ਹਰ ਨਾਗਰਿਕ ਨੂੰ, ਹਰ ਇਨਸਾਨ ਨੂੰ ਉਹਦੀ ਹੈਲਥ ਬਾਰੇ ਪੂਰੇ ਅਸੀਂ ਕੈਂਪ ਲਾਉਂਦੇ ਆ, ਡਾਕਟਰ ਬੈਠਦੇ ਨੇ, ਦਵਾਈਆਂ ਵੀ ਫ੍ਰੀ ਦਿੰਦੇ ਆ, ਟੈਸਟ ਵੀ ਫ੍ਰੀ ਕਰਦੇ ਆ। ਅੱਜ ਇੱਥੇ ਆਉਣ ਤੇ ਸਾਡੇ ਚੀਫ ਗੈਸਟ ਸ਼੍ਰੀ ਅਸ਼ਵਨੀ ਪੱਪੂ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਕਮੇਟੀ ਵੱਲੋਂ। ਤੇ ਮੈਂ ਸਾਰੇ ਸੰਗਤ ਜਿਹੜੀ ਸਾਡੇ ਨਾਲ ਮੰਦਰ ਨਾਲ ਜੁੜੀ ਆ ਔਰ ਜਿਹੜੀ ਨਹੀਂ ਵੀ ਜੁੜੀ, ਜਿੱਥੋਂ ਤੱਕ ਵੀ ਤੁਹਾਡੇ ਜ਼ਰੀਏ ਮੇਰੀ ਆਵਾਜ਼ ਜਾਵੇ, ਇਸ ਮੰਦਰ ਦੇ ਵਿੱਚ ਸਾਰੇ ਕੰਮ ਇਮਾਨਦਾਰੀ ਨਾਲ ਔਰ ਵਧੀਆ ਤਰੀਕੇ ਨਾਲ ਹੋ ਰਹੇ ਆ। ਜਿੰਨੇ ਵੀ ਪੈਸੇ ਭਗਤ ਦੇ ਰਹੇ ਆ, ਸਾਰਿਆਂ ਦਾ ਸਹਿਯੋਗ ਹੈ ਇਸ ਗੱਲ 'ਚ, ਅਸੀਂ ਧੰਨਵਾਦ ਕਰਦੇ ਆ। ਔਰ ਅੱਜ ਜਿਹੜਾ ਕੈਂਪ ਤੁਸੀਂ ਦੇਖਿਆ, ਉਹਦੇ ਬਾਰੇ ਸਾਰੀ ਜਾਣਕਾਰੀ ਪ੍ਰਧਾਨ ਜੀ ਨੇ ਤੁਹਾਨੂੰ ਦੇ ਦਿੱਤੀ। ਆਉਣ ਅਸੀਂ ਸਮੇਂ-ਸਮੇਂ ਦੇ ਅਨੁਸਾਰ ਹਰ ਤਰ੍ਹਾਂ ਦੇ ਕੈਂਪ ਮੰਦਰ 'ਚ ਲਗਾਉਂਦੇ ਆ ਔਰ ਹਰ ਲੋੜਵੰਦ ਇਨਸਾਨ, ਅਸੀਂ 3 ਦਿਨ ਤੋਂ ਇਸ ਗੱਲ ਦਾ ਪ੍ਰਚਾਰ ਹੀ ਕਰੀ ਜਾ ਰਹੇ ਹਾਂ। ਸਾਰੇ ਇਲਾਕੇ ਦੇ ਵਿੱਚ ਆਟੋਆਂ ਰਾਹੀਂ ਪ੍ਰਚਾਰ ਕੀਤਾ ਵੀ ਜਿਨ੍ਹਾਂ ਜਿਨ੍ਹਾਂ ਨੂੰ ਕੋਈ ਲੋੜਵੰਦ ਇਨਸਾਨ ਹੈ, ਜਿਨ੍ਹਾਂ ਨੂੰ ਮੈਡੀਕਲ ਸਹੂਲਤ ਚਾਹੀਦੀ ਹੈ, ਉਹ ਸਾਡੇ ਮੰਦਰ ਪਹੁੰਚੋ। ਅੱਜ ਲੋਕ ਪਹੁੰਚੇ ਆ, ਸਾਡੇ ਮਹਿਮਾਨ ਵੀ ਪਹੁੰਚੇ ਆ ਔਰ ਗੋਪਾਲ ਮੰਦਰ ਕਮੇਟੀ ਹਮੇਸ਼ਾ ਤਤਪਰ ਰਹੀ ਹੈ ਕਿ ਅਸੀਂ ਗਰੀਬਾਂ ਦੀ, ਹਰ ਇਨਸਾਨ ਦੀ, ਹਰ ਬੰਦੇ ਦੀ ਸੇਵਾ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ।
ਇਹ ਸ਼ਰਧਾਲੂਆਂ ਲਈ ਬੱਸ ਵੀ ਰਵਾਨਾ ਕੀਤੀ ਜਾਂਦੀ ਤੀਰਥ ਯਾਤਰਾ ਲਈ, ਉਹ ਕੀ ਕਹਿਣਾ ਚਾਹੋਗੇ?
ਧੰਨਵਾਦ। ਅਸੀਂ ਦੇਖੋ ਜੀ, ਜਿਹੜੀ ਯਾਤਰਾ ਹੈ ਉਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਹਾਂ। ਹਰ ਮਹੀਨੇ ਡੇਢ ਮਹੀਨੇ ਬਾਅਦ ਚਿੰਤਪੁਰਨੀ ਮਾਤਾ ਜੀ ਯਾਤਰਾ ਵਾਸਤੇ ਵੀ ਬੱਸ ਕਰਦੇ ਹਾਂ ਔਰ ਦੂਰ ਦੁਰਾਡੇ ਜਿਵੇਂ ਵਰਿੰਦਾਵਨ ਜੀ, ਹੁਣ ਸਾਡੀ ਅੱਗੋਂ ਯਾਤਰਾ ਜਾ ਰਹੀ ਹੈ ਅਯੋਧਿਆ, ਪ੍ਰਯਾਗਰਾਜ, ਬਨਾਰਸ ਇਹ ਜਾ ਰਹੀ ਸਾਡੀ ਦਸੰਬਰ 'ਚ। ਉਸ ਤੋਂ ਪਹਿਲਾਂ ਵੀ ਅਸੀਂ ਆਪਣੇ ਮੰਦਰ ਵੱਲੋਂ ਸਾਰੀਆਂ ਸਹੂਲਤਾਂ ਘੱਟ ਪੈਸਿਆਂ ਵਿੱਚ ਸਾਰੇ ਸਹੂਲਤਾਂ, ਸਾਰੀਆਂ ਯਾਤਰਾ ਵੀ ਲੋਕਾਂ ਨੂੰ ਕਰਵਾਉਣਾ ਚਾਹੁੰਦੇ ਆ ਔਰ ਕਰਵਾ ਰਹੇ ਆ, ਤੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਸਹਿਯੋਗ ਕਰਨਾ ਚਾਹਣ, ਉਹ ਜ਼ਰੂਰ ਮਿਲਣ। ਅਸੀਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।